ਜਦ ਕਿ ਦੀਵਾਨੀ ਦਾਅਵਾ ਹੈ। ਇਹ ਦੀਵਾਨੀ ਦਾਅਵਾ ਕਿਵੇਂ ਹੋ ਸਕਦਾ ਜੀ?
ਜਿਹੜਾ ਰਸਤਾ ਹੈ, ਰਸਤੇ ਦਾ ਤਾਂ ਐਸਡੀਐਮ ਸਾਹਿਬ ਦੇ ਵੀ ਕੇਸ ਪਾ ਕੇ ਜਾਣੀ ਕਿ ਆਰਡਰ ਹੋ ਜਾਂਦੇ ਨੇ ਰਸਤੇ ਦਾ ਕਬਜ਼ਾ ਛਡਾਉਣ ਵਾਸਤੇ ਜੀ।
ਠੀਕ ਹੈ ਜੀ। ਇਹ ਦੀਵਾਨੀ ਦਾਅਵਾ ਕਿਹਨੂੰ ਕਹਿੰਦੇ ਨੇ ਜੀ?
ਦੀਵਾਨੀ ਜਿਹੜਾ ਆਪਣਾ ਅਦਾਲਤ 'ਚ ਕੇਸ ਪਾ ਦਿੰਦੇ ਆਪਾਂ ਜੀ।
ਅੱਛਾ ਜੀ, ਉਹਨੂੰ ਕਹਿੰਦੇ ਨੇ।
ਹਾਂਜੀ ਹਾਂ।
ਤੇ ਤਿੰਨ ਭਾਈਵਾਲ ਐ ਤਕਸੀਮ ਕਰਵਾਈ ਸੀ 2020 ਚ, ਮੇਰੇ ਤਿੰਨ ਮਰਲੇ ਘਟ ਗਏ। ਲਿਮਟ ਕਰਵਾਉਣ ਵੇਲੇ ਪਤਾ ਲੱਗਿਆ, ਉਸ ਦਾ ਕੀ ਹੱਲ ਹੈ ਜੀ?
ਜੋ ਤਕਸੀਮ ਹੋ ਗਈ ਜੀ, ਦੋ ਮਰਲਿਆਂ ਦਾ ਵੈਸੇ ਹੀ ਛੋਟ ਹੈ ਜੀ।
ਹਾਂਜੀ। ਅੱਛਾ ਜੀ।
ਤਕਸੀਮ 'ਚ ਕਿਸੇ ਨੂੰ ਵੀ ਵੱਧ ਘੱਟ ਪੈ ਸਕਦੇ ਨੇ, ਕੋਈ ਖਾਸ ਗੱਲ ਨਹੀਂ।
ਠੀਕ ਹੈ ਜੀ।
ਜੋ ਸਹਿਮਤੀ ਨਾਲ ਕਿਨਾਂ ਆਪਾਂ ਤਕਸੀਮ ਕਰਾ ਲਈ, ਜੇ ਆਪਣੇ ਮਰਲੇ ਘੱਟ ਨੇ, ਉਹ ਤਾਂ ਘੱਟ ਦਾ ਇੰਤਕਾਲ ਹੋ ਗਿਆ ਆਪਣੇ ਨਾਲ, ਉਹ ਕੱਟੇ ਰਹੂਗਾ
ਹੂੰ। ਅੱਛਾ ਜੀ, ਉਹਦਾ ਹੁਣ ਕੋਈ ਹੱਲ ਨਹੀਂ।
ਉਹਦਾ ਕੋਈ ਹੱਲ ਨਹੀਂ ਹੈ।
ਇੱਕ ਸਰਪਲਸ ਜ਼ਮੀਨ ਕਿਹੜੀ ਹੁੰਦੀ ਹੈ? ਇਸ ਜ਼ਮੀਨ ਵਿੱਚ ਖੇਤ ਲਈ ਰਸਤਾ ਜਾਂ ਖਾਲ ਲੈ ਸਕਦੇ ਹਾਂ? ਕਿਉਂਕਿ ਸਾਡੀ ਜ਼ਮੀਨ ਨੂੰ ਰਾਹ ਜਾਂ ਖਾਲ ਨਹੀਂ ਲੱਗਦਾ। ਸਾਡੀ ਜ਼ਮੀਨ ਦੇ ਇੱਕ ਪਾਸੇ ਸਰਪਲਸ ਜ਼ਮੀਨ ਲੱਗਦੀ ਹੈ, ਪਰੰਤੂ ਇਸ ਜ਼ਮੀਨ 'ਤੇ ਗੈਰ ਮਰੂਸੀ ਦੂਸਰਾ ਵਿਅਕਤੀ ਕਬਜ਼ਾਕਾਰ ਹੈ। ਡਿਸਟ੍ਰਿਕਟ ਫਾਜ਼ਿਲਕਾ।
ਹਾਂ, ਜਿਹੜੇ ਗੈਰ ਮੌਰੂਸੀ ਨੇ ਨਾ, ਉਹ ਜ਼ਮੀਨ ਸਰਪਲਸ ਹੋ ਗਈ, ਪੰਜਾਬ ਸਰਕਾਰ ਦੀ ਮਾਲਕੀ ਹੈ।
ਜੀ।
ਪੰਜਾਬ ਸਰਕਾਰ ਨੇ ਜਦੋਂ ਉਹ ਜ਼ਮੀਨਾਂ ਅਲਾਟ ਕੀਤੀਆਂ ਨੇ, ਤਾਂ ਉਹ ਜਿਹੜੇ ਜਿਹੜੇ ਬੰਦੇ ਨੂੰ ਅਲਾਟ ਹੋ ਗਈਆਂ, ਉਹ ਉਸ ਤੋਂ ਬਾਅਦ ਕੇਸ ਪਾ ਕੇ ਵੀ ਰਸਤਾ ਲਵਾ ਸਕਦੇ ਨੇ, ਕਿਉਂਕਿ ਟੱਕ ਤਾਂ ਇੱਕ ਸੀ ਨਾ ਬੰਦੇ ਦਾ ਜਿਹੜੀ ਦੀ ਜ਼ਮੀਨ ਸਰਪਲਸ ਹੋਈ ਹੈ, ਉਹਦੀ ਜ਼ਮੀਨ ਨੂੰ ਰਸਤਾ ਲੱਗਦਾ ਸੀ।
ਹਾਂਜੀ। ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਇਹ ਕੇਸ ਪਾ ਕੇ ਤਕਸੀਮ ਦਾ ਉਸ ਤੋਂ ਬਾਅਦ ਵੀ ਰਸਤਾ ਲਵਾ ਸਕਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਜੀ, ਸਾਡੀ ਜ਼ਮੀਨ ਵਿੱਚ ਰੋਡ ਬਣਨਾ ਹੈ ਜਿਸ ਦੀ ਤਕਸੀਮ ਨਹੀਂ ਹੋਈ, ਉਹ ਸਾਡਾ ਸਾਂਝਾ ਖਾਤਾ ਹੈ, ਮਤਲਬ ਕਿ ਇੱਕ ਖੇਵਟ ਆ। ਸੜਕ ਵਿੱਚ ਸਾਡੇ ਹਿੱਸੇ ਆਈ ਜ਼ਮੀਨ ਦੇ ਨੰਬਰ ਪਏ ਹਨ ਅਤੇ ਪਰ ਕਬਜ਼ਾ ਕਿਸੇ ਹੋਰ ਦਾ। ਉਹ ਕਬਜ਼ੇ ਵਾਲੇ ਸਾਨੂੰ ਸੜਕ ਦੇ ਪੈਸੇ ਨਹੀਂ ਚੁੱਕਣ ਦਿੰਦੇ, ਜਦ ਕਿ ਅਸੀਂ ਉਹਨਾਂ ਨੂੰ ਪੈਸਿਆਂ ਬਦਲੇ ਜ਼ਮੀਨ ਛੱਡਣ ਲਈ ਤਿਆਰ ਹਾਂ। ਫਿਰ ਉਹ ਸਹਿਮਤੀ ਨਹੀਂ ਕਰਦੇ।
ਨਹੀਂ, ਉਹ ਸਹਿਮਤ ਹੋਣ ਨਾ ਹੋਣ, ਪੈਸੇ ਜਾਣੀ ਕਿ ਸਾਰੇ ਮਾਲਕਾਂ ਨੂੰ ਹਿੱਸਿਆਂ ਮੁਤਾਬਕ ਹੀ ਮਿਲਣਗੇ।
ਹਾਂਜੀ। ਜਿੰਨੇ।
ਪੇਂਡੂ ਜ਼ਮੀਨ ਹੈ ਜੇ, ਜੇ ਪੇਂਡੂ ਜ਼ਮੀਨ ਹੈ ਤਾਂ ਹਿੱਸਿਆਂ ਮੁਤਾਬਕ ਹੀ ਪੈਸੇ ਮਿਲਣਗੇ।
ਅੱਛਾ ਜੀ। ਠੀਕ ਹੈ ਜੀ।
ਜਦੋਂ ਹੁਣ ਸਪੋਜ਼ ਕਰੋ ਚਾਰ ਭਾਈ ਨੇ, ਤੇ ਜਿਹੜੀ ਸੜਕ ਗਈ ਹੈ ਇੱਕ ਦੀ ਜ਼ਮੀਨ ਵਿੱਚ ਦੀ ਵਗ ਗਈ, ਪਰ ਪੈਸੇ ਚਾਰਾਂ ਨੂੰ ਮਿਲਣਗੇ ਉਹ।
ਹਾਂਜੀ। ਹਾਂ, ਇੱਕ ਦੀ ਜਾ ਰਹੀ ਹੈ ਜੀ। ਠੀਕ ਆ।
ਜਿਹੜੀ ਜੀ ਉਹਦੀ ਵਿੱਚ ਦੀ ਜ਼ਮੀਨ ਵਗ ਗਈ, ਉਹਦੀ ਜ਼ਮੀਨ ਘਟ ਗਈ ਬੰਦੇ ਦੀ, ਤਾਂ ਉਹ ਤਿੰਨੇ ਭਾਈਆਂ ਨੂੰ ਉਹਦੀ ਜ਼ਮੀਨ ਪੂਰੀ ਕਰਕੇ ਦੇਣੀ ਪਊਗੀ
ਹਾਂਜੀ। ਅੱਛਾ, ਜਿੰਨੀ ਘਟੀ ਹੈ ਜੀ।
ਜਿੰਨੀ ਘਟ ਗਈ। ਹਾਂ,
ਠੀਕ ਆ।
ਕਿਉਂਕਿ ਉਹ ਜਿਹੜੀ ਬਾਕੀ ਸੜਕ 'ਚ ਜ਼ਮੀਨ ਜਿੰਨੀ ਬਾਕੀ ਉਹਨੂੰ ਘਟਾ ਕੇ ਜਿੰਨੀ ਬਾਕੀ ਬਚ ਗਈ ਉਹ ਤਿੰਨਾਂ 'ਚ ਵੰਡੀ ਜਾਣੀ ਹੈ ਬਰਾਬਰ ਹਿੱਸਿਆਂ 'ਚ, ਕਿਉਂਕਿ ਜਦੋਂ ਪੈਸੇ ਚਾਰਾਂ ਨੇ ਬਰਾਬਰ ਹਿੱਸਿਆਂ 'ਚ ਲੈ ਲਏ ਤਾਂ ਚਾਰਾਂ 'ਚ ਜ਼ਮੀਨ ਵੰਡੀ ਜਾਣੀ ਹੈ।
ਹਾਂ ਜੀ ਹਾਂ। ਠੀਕ, ਬਰਾਬਰ ਜੀ। ਉਹ ਜ਼ਮੀਨ। ਠੀਕ ਆ।
ਜੋ ਜ਼ਮੀਨ ਵੰਡਾਂਗੇ ਉਹ ਚਾਰਾਂ 'ਚ ਜਿਹੜੀ ਸੜਕ ਵਾਲੀ ਘਟਾ ਕੇ ਹੀ ਵੰਡੀ ਜਾਣੀ ਹੈ ਉਹਨਾਂ ਦੀ।
ਠੀਕ ਆ ਜੀ। ਜੇਕਰ ਬਿਨਾਂ ਦੱਸੇ ਮਿਣਤੀ ਕੋਈ ਕਰਵਾ ਲਵੇ ਜੀ, ਜਿਵੇਂ ਕੋਈ ਗੁਆਂਢੀ ਬਿਨਾਂ ਦੱਸੇ ਮਿਣਤੀ ਕਰਵਾ ਲੇ, ਕਿਉਂਕਿ ਨਹੀਂ ਤਾਂ ਅਗਲਾ ਸਹਿਮਤੀ ਲੈਂਦਾ, ਭਾਈ ਆਪਾਂ ਮਿਣਤੀ ਕਰਾ ਰਹੇ ਹਾਂ।
ਹਾਂਜੀ ਹਾਂਜੀ। ਨਹੀਂ, ਸਹਿਮਤ ਜਿਹੜੇ ਬੰਦੇ ਨੇ ਰੋਕ ਰੱਖਿਆ ਉਹ ਸਹਿਮਤ ਕਿਉਂ ਹੋਊਗਾ? ਤਾਂ ਸਹਿਮਤ ਹੁੰਦੇ ਹੀ ਨਹੀਂ ਜੀ।
ਠੀਕ ਹੈ ਜੀ।
ਉਹ ਤਾਂ ਇਤਲਾਹ ਵੀ ਨਹੀਂ ਕਰਦਾ, ਦਸਤਖਤ ਵੀ ਨਹੀਂ ਕਰਦਾ, ਆਉਂਦਾ ਵੀ ਨਹੀਂ ਜੀ।
ਠੀਕ ਆ।
ਪਰ ਉਹ ਤਾਂ ਮਿਣਤੀ ਹੋਊਗੀ ਨਾ, ਇੱਕ ਤਰਫਾ ਮਿਣਤੀ ਹੋ ਜੂਗੀ ਜੇ ਨਹੀਂ ਆਊਗਾ ਜੀ। ਜਿਹੜੇ ਬੰਦੇ ਨੇ ਰੋਕ ਰੱਖਿਆ ਉਹ ਕਿਉਂ ਆਊਗਾ ਜੀ? ਸਪੋਜ਼ ਕਰੋ ਮੇਰੀ ਜ਼ਮੀਨ ਹੈ, ਮੇਰੇ ਲਈ 4 ਕਨਾਲ ਦੀ ਮਾਲਕੀ ਹੈ, ਮੇਰੀ 3 ਕਨਾਲ ਹੈ, ਤੁਸੀਂ ਮੇਰੀ ਕਨਾਲ ਜ਼ਮੀਨ ਤੇ ਕਬਜ਼ਾ ਕਰੀ ਬੈਠੇ, ਤੁਸੀਂ ਸਹਿਮਤ ਕਿਉਂ ਹੋਵੋਗੇ ਜੀ?
ਹਾਂਜੀ। ਠੀਕ ਹੈ।
ਤੁਸੀਂ ਸਹਿਮਤ ਹੋਣ ਵਾਸਤੇ ਮੰਨਣੀ ਨਹੀਂ ਜੀ।
ਹਾਂ ਬਿਲਕੁਲ, ਮੰਨ ਮਿਣਤੀ ਹੋਊਗੀ, ਫਿਰ ਉਹ ਮਤਲਬ ਵੈਲਿਡ ਹੈਗਾ ਪ੍ਰੂਫ।
ਮਿਣਤੀ ਤਾਂ ਹੋਊਗੀ ਨਾ ਜੀ ਉਹਦੀ, ਇੱਕ ਤਰਫਾ ਮਿਣਤੀ ਹੋ ਜੂਗੀ ਜੀ। ਵੈਲਡ ਹੈ ਜੀ, ਵੈਲਡ ਹੈ ਉਹ। ਉਹਨੂੰ ਪਹਿਲਾਂ ਇਤਲਾਹ ਕਰਾਉਣੀ ਪਊਗੀ, ਇੱਕ ਇਤਲਾਹ ਨਹੀਂ ਦੂਜੀ ਤੇ ਦੂਜੀ ਨਹੀਂ ਤੀਜੀ, ਜੇ ਤਿੰਨ ਇਤਲਾਹਾਂ ਤੇ ਨਹੀਂ ਆਉਂਦਾ ਤਾਂ ਇੱਕ ਤਰਫਾ ਕਾਰਵਾਈ ਹੋ ਜੂਗੀ।
ਠੀਕ ਹੈ ਜੀ।
ਬਠਿੰਡੇ ਤੋਂ ਆ, ਕਹਿੰਦਾ ਜੇ ਜ਼ਮੀਨ ਪਹਿਲਾਂ ਜ਼ਮੀਨ ਬੈ ਲਈ ਹੋਵੇ, ਰਜਿਸਟਰੀ ਕਰਵਾਈ ਹੋਵੇ ਤੇ ਇੰਤਕਾਲ ਹੋਇਆ ਹੋਵੇ, ਜਿਹੜਾ ਜ਼ਮੀਨ ਬੈ ਕਰ ਰਿਹਾ ਬੰਦਾ ਜੀ, ਉਹ 60 ਸਾਲ ਬਾਅਦ ਕੋਰਟ ਵਿੱਚ ਜਾ ਕੇ ਇੰਤਕਾਲ ਤੁੜਾ ਦੇ।
ਹਾਂਜੀ, ਅੱਛਾ,
ਹਾਂ, ਇੰਤਕਾਲ ਉਹ ਦੁਬਾਰਾ ਕਰਵਾ ਲਵੇ ਤੇ ਕੋਰਟ ਵਿੱਚ ਜਾ ਕੇ ਇੰਤਕਾਲ ਦੁਬਾਰੇ ਤੁੜਵਾ ਦੇ, ਕੀ ਉਹ ਵੈਲਿਡ ਆ?
ਜਦੋਂ ਕੋਰਟ ਨੇ ਤੋੜ ਤੇ ਆ ਜੀ, ਕਿਸੇ ਕਾਰਨ ਨੇ ਤੋੜਿਆ ਹੋਊਗਾ ਨਾ ਕੋਰਟ ਨੇ।
ਠੀਕ ਆ,
ਕੋਰਟ ਇਹ ਤਾਂ ਹੈ ਨਹੀਂ ਵੀ ਜਾਣੀ ਕਿ ਕਿਸੇ ਦੇ ਕਹਿਣ ਤੇ ਤੋੜ ਦੂਗੀ। ਉਹਨਾਂ ਨੇ ਪ੍ਰੂਫ ਲਏ ਹੋਣੇ ਕੋਈ ਨਾ ਕੋਈ, ਉਹਨਾਂ ਨੇ ਜਾਲੀ ਰਜਿਸਟਰੀ ਕਰਾਈ ਹੋਣੀ ਜਾਂ ਕੁਛ ਨਾ ਕੁਛ ਕਾਰਨ ਹੋਊਗਾ ਤਾਂ ਹੀ ਤੋੜੀ ਹੈ ਨਾ ਜੀ, ਤਾਂ ਹੀ ਮਾਲਕ ਨੂੰ ਮਾਲਕੀ ਕੀਤੀ ਹੈ ਕੋਰਟ ਨੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ।
ਉਹ ਵੈਲਿਡ ਹੈ ਜੀ ਉਹ।
ਹਾਂ ਹਾਂ ਹਾਂ, ਜੀ ਜੀ ਜੀ, ਠੀਕ ਹੈ ਜੀ, ਠੀਕ ਹੈ।
ਮਾਨਯੋਗ ਅਦਾਲਤ ਥੋੜਾ ਕੋਈ ਗਲਤ ਫੈਸਲਾ ਕਰਦੀ ਹੈ ਜੀ।
ਹਾਂਜੀ, ਹਾਂ ਹਾਂ ਹਾਂ,
ਉੱਥੋਂ ਅਦਾਲਤ 'ਚੋਂ ਫੈਸਲਾ ਤਾਂ ਹੀ ਹੋਇਆ ਨਾ ਜੇ ਉਹਨਾਂ ਜਿਹੜੇ ਬੰਦੇ ਨੇ ਰਜਿਸਟਰੀ ਕਰਾਈ ਸੀ, ਇੰਤਕਾਲ ਕਰਾਇਆ ਸੀ, ਉਹ 'ਚ ਕੋਈ ਨਾ ਕੋਈ ਕਮੀ ਹੋਊਗੀ।
ਕੋਈ ਨਾ ਕੋਈ ਹੈ।
ਮਾਨਯੋਗ ਅਦਾਲਤ ਨੂੰ ਜੇ ਕੋਈ ਕਮੀ ਚਮਕੇ ਤਾਂ ਉਹ ਤੋੜ ਕੇ ਤਾਂ ਹੀ ਮਾਲਕ ਦੇ ਨਾਂ ਕੀਤੀ ਹੈ ਵਾਪਸ ਜੀ।
ਠੀਕ ਸਰ। ਤੇ ਸਾਡੇ ਬਜ਼ੁਰਗਾਂ ਨੇ ਜ਼ਮੀਨ ਦੀ ਤਕਸੀਮ ਨਹੀਂ ਕਰਵਾਈ। ਸਾਡੇ ਬਜ਼ੁਰਗ ਪੰਜ ਭਰਾ ਨੇ, ਹੁਣ ਪੰਜੇ ਭਰਾਵਾਂ ਦੇ ਅੱਗੇ ਬੱਚਿਆਂ ਕੋਲ ਜ਼ਮੀਨ ਵਗ ਗਈ। ਸਾਡੀ ਜ਼ਮੀਨ ਨੂੰ ਕੋਈ ਰਸਤਾ ਨਹੀਂ ਲੱਗਦਾ, ਨਾ ਕੋਈ ਰਸਤਾ ਦੇਣ ਨੂੰ ਤਿਆਰ ਆ। ਤੇ ਹੁਣ ਸਾਡੇ ਨਾਲ ਦੀ ਜੋ ਜ਼ਮੀਨ ਆ, ਜੋ ਰਸਤੇ 'ਤੇ ਉਹ ਵਿਕ ਰਹੀ ਆ, ਇਹਦਾ ਕੀ ਹੱਲ ਆ ਜੀ?
ਦੇਖੋ, ਪੰਜ ਭਾਈ ਨੇ, ਪੰਜੇ ਦੇ ਭਾਈਆਂ ਦੇ ਟੱਕ ਨੂੰ ਜੇ ਤਾਂ ਰਸਤਾ ਲੱਗਦਾ ਸੀ, ਇੱਕ ਰਸਤਾ ਲੱਗਦਾ ਹੋਵੇ ਪੰਜੇ ਭਾਈਆਂ ਦੇ ਟੱਕ ਨੂੰ, ਜਿੱਥੇ ਮਰਜ਼ੀ ਲੱਗਦਾ ਹੋਵੇ, ਤਾਂ ਉਹ ਪੰਜੇ ਭਾਈ ਗਾਹਾਂ ਰਸਤੇ ਆਪਦੇ ਲਵਾ ਸਕਦੇ ਨੇ ਉਸ ਰਸਤੇ ਤੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਜਿਹੜਾ ਇੱਕ ਰਸਤਾ ਆ ਰਿਹਾ ਜੀ।
ਹਾਂ, ਉਸ ਰਸਤੇ 'ਚੋਂ ਜੇ ਪੰਜੇ ਭਾਈਆਂ ਦੀ ਜ਼ਮੀਨ ਨੂੰ ਹੀ ਰਸਤਾ ਨਹੀਂ ਲੱਗਦਾ ਪਹਿਲਾਂ ਕੋਈ, ਫਿਰ ਤਾਂ ਰਸਤਾ ਲੱਗੂ ਕਿੱਥੋਂ ਜੀ?
ਠੀਕ ਹੈ, ਹਾਂਜੀ, ਠੀਕ ਆ।
ਸਪੋਜ਼ ਕਰੋ ਹੁਣ ਇਹ ਇਹਨਾਂ ਦੀ ਗੱਲ ਦੇ ਮੁਤਾਬਕ ਗੱਲ ਇਹ ਹੈ ਨਾ, ਜਿਹੜੀ ਜਿੱਥੇ ਰਸਤਾ ਸੀ ਉੱਥੋਂ ਜ਼ਮੀਨ ਵੇਚ ਰਿਹਾ ਬੰਦਾ ਕੋਈ, ਉੱਥੋਂ ਜਿਹੜੀ ਵੇਚ ਰਿਹਾ ਹੈ, ਜਿਹੜਾ ਬੰਦਾ ਖਰੀਦ ਲੂਗਾ ਤਾਂ ਉੱਥੋਂ ਵੀ ਕੱਟ ਲੱਗ ਕੇ ਰਸਤਾ ਮਿਲ ਸਕਦਾ ਹੈ।
ਹਾਂ, ਹਾਂਜੀ, ਠੀਕ ਆ,
ਜੇ ਬੰਦਾ ਉਹ ਵੇਚ ਜਾਂਦਾ ਨਾ ਰਸਤੇ ਵਾਲਾ ਨੰਬਰ, ਤਾਂ ਜਿਹੜੇ ਬੰਦੇ ਨੇ ਖਰੀਦੀ ਹੈ ਉਸ ਚੋਂ ਵੀ ਕੱਟ ਲੱਗ ਕੇ ਰਸਤਾ ਲੱਗੂ ਉੱਥੋਂ।
ਠੀਕ ਹੈ ਜੀ, ਹਾਂਜੀ, ਹਾਂ, ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਬੰਦੇ ਨੇ ਖਰੀਦ ਲਈ ਹੈ ਉਹ ਨਹੀਂ ਕਹਿ ਸਕਦਾ ਮੈਂ ਇਹ ਨੰਬਰ ਖਰੀਦ ਲਿਆ, ਮੈਂ ਹੁਣ ਇੱਥੋਂ ਰਸਤਾ ਨਹੀਂ ਦਿੰਦਾ। ਰਸਤਾ ਦੇਣਾ ਪਊ, ਉਹ ਉਹਦੀ ਖਰੀਦਦਾਰ ਦੀ ਜ਼ਮੀਨ ਪੂਰੀ ਕਰਨੀ ਪਊ।
ਅੱਛਾ, ਰਸਤਾ ਦੇਣਾ। ਠੀਕ ਹੈ ਜੀ।
ਜਿੰਨੀ ਕੁ ਉਹਨੇ ਖਰੀਦੀ ਹੈ ਉਸ ਹਿਸਾਬ ਨਾਲ ਕਟੌਤੀ ਉਹਨੂੰ ਵੀ ਲੱਗੂਗੀ ਰਸਤੇ ਦੀ,
ਹੂੰ ਹੂੰ, ਠੀਕ ਆ।
ਤੇ ਦੂਏ ਮਾਲਕਾਂ ਨੂੰ ਵੀ ਕਟੌਤੀ ਲੱਗੂ ਜਿੰਨਾ ਰਸਤੇ 'ਚ ਰਕਬਾ ਜਾਊਗਾ ਜੀ।
ਮਤਲਬ ਕਟੂਗਾ, ਬਰਾਬਰ ਹੀ ਕਟੂਗਾ ਜੀ।
ਹਾਂ।
ਠੀਕ ਹੈ ਜੀ। ਇੱਕ ਜੀ ਸਾਂਝੀ ਖੇਵਟ 'ਚ ਮਾਲਕੀ ਖਾਨੇ ਵਿੱਚ 2016 ਤੋਂ 21 ਵਾਲੀ ਫ਼ਰਦ 'ਚ ਹਿੱਸਾ ਤਾਂ ਸੇਮ ਹੈ, ਪਰ ਕਾਸ਼ਤਕਾਰ ਖਾਨੇ ਵਿੱਚ ਜਿਹੜੀ 22 ਵਾਲੀ ਫ਼ਰਦ ਆ, ਉੱਥੇ ਕੋਈ ਕਾਸ਼ਤਕਾਰ ਉਹ ਫ਼ਰਦ 'ਚ ਕੋਈ ਹੋਰ ਬੰਦਾ ਆ ਗਿਆ, ਵੀ ਹੋਰ ਨਾਮ ਆ ਕੋਈ।
ਹਾਂ,
ਜਿਹੜੀ 21 ਵਾਲੀ ਫ਼ਰਦ 'ਚ ਹੋਰ ਤੀ, 22 ਵਾਲੀ 'ਚ ਕੋਈ ਹੋਰ ਆ ਗਿਆ ਤੇ ਸੇਮ ਨਾਮ ਵਾਲਾ ਤੇ ਐਡ ਕਰ ਦਿੱਤਾ ਤੇ ਮੇਰਾ ਨਾਮ ਕੱਟਿਆ ਗਿਆ, ਤਾਂ ਉਹ ਕਿਵੇਂ ਠੀਕ ਹੋਊਗਾ ਜੀ?
ਉਹ ਤਾਂ ਦਰੁਸਤੀ ਗਰਦੌਰੀ ਦਾ ਕੇਸ ਹੀ ਪਾਉਣਾ ਪਊਗਾ, ਉਹਦਾ ਕੋਈ ਹੋਰ ਹੱਲ ਨਹੀਂ ਹੈ ਜੀ।
ਅੱਛਾ ਜੀ,
ਜਿਹੜੇ ਬੰਦਿਆਂ ਦਾ ਕਬਜ਼ਾ ਉਹਨਾਂ ਨੂੰ ਗਰਦੌਰੀ ਹੋ ਜੀ। ਕਈ ਵਾਰੀ ਇਹ ਹੁੰਦਾ ਹੈ ਗਲਤ ਬੰਦੇ ਨੂੰ ਗਰਦੌਰੀ ਉੱਥੇ ਖਾਨਾ ਚੜ੍ਹ ਗਿਆ ਗਲਤੀ ਨਾਲ ਕਿਸੇ ਕਾਰਨ ਕਰਕੇ, ਉਹਦੀ ਦਰੁਸਤੀ ਜਿਹੜੀ ਗਰਦੌਰੀ ਦਾ ਕੇਸ ਪਾ ਕੇ ਹੀ ਗਰਦੌਰੀ ਨਾਲ ਦਰੁਸਤੀ ਹੋਣੀ ਹੈ, ਹੋਰ ਉਹਦਾ ਕੋਈ ਹੱਲ ਨਹੀਂ।
ਠੀਕ ਹੈ ਜੀ। ਅੱਛਾ, ਉਹਨੂੰ ਉਹ ਕੋਈ ਹੱਲ ਨਹੀਂ ਹੈਗਾ ਜੀ।
ਹਾਂ ਜੀ,
ਜੇਕਰ ਜ਼ਮੀਨ 1997 ਚ ਸੇਲ ਕਰ ਦਿੱਤੀ ਪਰ ਮਾਲਕ ਦੇ ਨਾਮ ਜ਼ਮੀਨ ਬੋਲਦੀ ਹੈ, ਤੇ ਜਿਹੜਾ ਬਾਇਰ ਕੀ ਹੁੰਦਾ ਜੀ, ਵੇਚਣ ਵਾਲਾ ਜਾਂ ਖਰੀਦਣ ਵਾਲਾ?
ਬਾਇਆ ਹੋਣਾ ਜੀ, ਵੇਚਣ ਵਾਲਾ।
ਬਾਇਆ ਦੀ ਮੌਤ ਹੋ ਚੁੱਕੀ ਤੇ ਜ਼ਮੀਨ ਸੈਲਰ ਦੇ ਨਾਮ, ਸੇਲਰ ਵੇਚਣ ਵਾਲੇ ਦੇ ਬੋਲਦੀ, ਹੁਣ ਕੀ ਕੀਤਾ ਜਾ ਸਕਦਾ?
ਮਾਲਕੀ ਵੇਚਣ ਵਾਲੇ ਦੇ ਨਾਮ ਬੋਲਦੀ ਹੈ ਨਾ, ਆਪਾਂ ਇੰਤਕਾਲ ਨਹੀਂ ਕਰਾਇਆ ਹੈ, ਉਸ ਤੋਂ ਬਾਅਦ ਵਾਰਸਾਂ ਨੂੰ ਜ਼ਮੀਨ ਚੜ੍ਹ ਗਈ ਤਾਂ ਵੀ ਇੰਤਕਾਲ ਹੋ ਸਕਦਾ ਜੀ।
ਹਾਂ ਜੀ ਹਾਂ, ਨਾ ਜੀ ਨਾ। ਹਾਂਜੀ, ਠੀਕ ਆ।
ਜੇ ਉਹ ਇਤਰਾਜ਼ ਕਰਦੇ ਨੇ ਜਿਹੜੇ ਨੇ ਵੇਚੀ ਹੈ, ਜਿਹਦੇ ਬਾਪ ਨੇ ਵੇਚੀ ਹੈ, ਤਾਂ ਉਹ ਅਦਾਲਤ ਵੀ ਇਸ ਦਾ ਆਰਡਰ ਦੇ ਦਿੰਦੀ ਹੈ।
ਹਾਂਜੀ ਹਾਂਜੀ ਹਾਂ,
ਅਦਾਲਤ ਦੇ ਆਰਡਰ ਰਾਹੀਂ ਵੀ ਜਾਣੀ ਕਿ ਜ਼ਮੀਨ ਚੜ੍ਹ ਜਾਂਦੀ ਹੈ। ਜਿਹੜੀ ਰਜਿਸਟਰੀ ਹੈ, ਰਜਿਸਟਰੀ ਤਾਂ ਵੈਲਿਡ ਮੰਨੀ ਜਾਊਗੀ ਨਾ, ਚਾਹੇ ਬਾਪ ਨੇ ਵੇਚੀ ਹੈ, ਬਾਪ ਦੀ ਡੈਥ ਹੋ ਗਈ ਤਾਂ ਪੁੱਤ, ਹੁਣ ਪੁੱਤਰ ਨੂੰ ਜ਼ਮੀਨ ਚੜ੍ਹ ਗਈ, ਉਹ ਬੰਦੇ ਨੇ ਇੰਤਕਾਲ ਨਹੀਂ ਕਰਾਇਆ।
ਹਾਂਜੀ ਹਾਂ,
ਜਿੱਦਾਂ ਇੰਤਕਾਲ ਕਰਾਇਆ ਹੁੰਦਾ ਤਾਂ ਕੋਈ ਦਿੱਕਤ ਹੀ ਨਹੀਂ ਸੀ, ਉਹ ਗਾਹਾਂ ਜਿਹੜੇ ਬਾਪ ਨੇ ਵੇਚੀ ਸੀ ਬੱਚਿਆਂ ਵੱਲੋਂ ਵਿਕੀ ਹੋਈ ਸ਼ੋਅ ਹੁੰਦੀ, ਪਰ ਜਦੋਂ ਉਹਨੇ ਇੰਤਕਾਲ ਨਹੀਂ ਕਰਾਇਆ ਤਾਂ ਇੰਤਕਾਲ ਹੋ ਸਕਦਾ ਹੈ।
ਠੀਕ ਆ, ਠੀਕ ਹੈ ਜੀ,
ਜੇ ਜਾਣੀ ਕਿ ਉਹ ਬੱਚੇ ਇਤਰਾਜ਼ ਕਰਦੇ ਨੇ ਤਾਂ ਉਹ ਅਦਾਲਤ ਰਾਹੀਂ ਵੀ ਇੰਤਕਾਲ ਹੋ ਸਕਦਾ, ਅਪੀਲ ਪਾ ਕੇ ਕਹਾ।
ਇੰਤਕਾਲ ਹੋ ਸਕਦਾ। ਠੀਕ ਹੈ ਜੀ। ਇੱਕ ਮੇਰੀ ਸਨਦ ਤਕਸੀਮ ਦਾ ਫੈਸਲਾ 2018 ਵਿੱਚ ਹੋਇਆ ਸੀ, ਕਹਿੰਦੇ ਨੇ ਜੀ ਗੌਰਮੈਂਟ ਟੈਕਸ ਐਂਟਰੀ ਇੰਤਕਾਲ ਚਾਲੂ ਰਹੇਗੀ, ਉਸ ਟਾਈਮ ਤੇਰੀ ਜ਼ਮੀਨ ਦਾ ਇੰਤਕਾਲ ਹੋਵੇਗਾ। ਕੀ ਇਹ ਸਹੀ ਹੈ ਜਾਂ ਕੋਈ ਹੋਰ ਇਹਦਾ ਹੱਲ ਹੈ ਜੀ?
ਜਦੋਂ ਸਨਦ ਜਾਰੀ ਹੋ ਗਈ, ਇੰਤਕਾਲ ਦਰਜ ਹੋ ਗਿਆ ਜੀ, ਟੈਕਸ ਐਂਟਰੀ 'ਚ ਇੰਤਕਾਲ ਦਰਜ ਹੋ ਗਿਆ, ਉਹ ਵੈਲਿਡ ਹੈ ਜੀ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਠੀਕ ਆ। ਗੈਰ ਮਰੂਸੀ ਜਿਸ ਦੇ ਨਾਮ, ਗੈਰ ਮਰੂਸੀ ਗਿਰਦਾਵਰੀ ਜਿਸ ਦੇ ਨਾਮ ਹੋਵੇ, ਕਬਜ਼ਾ ਰਿਪੋਰਟ ਵੀ ਉਸ ਦੇ ਨਾਮ ਤੋਂ ਤੇ ਕਬਜ਼ਾ ਵੀ ਉਸ ਦਾ ਹੋਵੇ, ਪਰ ਜ਼ਮੀਨ ਬਾਪੂ ਨੇ ਕਿਸੇ ਹੋਰ ਨੂੰ ਵੇਚ ਦਿੱਤੀ, ਪੁੱਤਰ ਇਸ 'ਤੇ ਇਤਰਾਜ਼ ਲਗਾ ਸਕਦਾ ਕਿ ਜ਼ਮੀਨ ਵਾਪਸ ਕਰਵਾ ਲਵੇ?
ਨਹੀਂ, ਪੁੱਤਰ ਦਾ ਇਤਰਾਜ਼ ਨਹੀਂ ਇਹਨੇ ਇਸ 'ਚ ਪੁੱਗਦਾ ਹੈਗਾ।
ਅੱਛਾ ਜੀ।
ਉਹ ਬੰਦੇ ਨੇ ਜਿਹੜਾ ਗੈਰ ਮਰੂਸੀ ਹੈ ਉਹ ਤੋਂ ਕਬਜ਼ਾ ਨਹੀਂ ਲੈ ਸਕਦਾ ਖਰੀਦਦਾਰ।
ਹਾਂਜੀ। ਅੱਛਾ, ਖਰੀਦਦਾਰ।
ਬਾਪ ਨੇ ਜ਼ਮੀਨ ਵੇਚਤੀ, ਉਹ 'ਚ ਗੈਰ ਮਰੂਸੀ ਬੈਠਿਆ ਤੀ, ਖਰੀਦਦਾਰ ਨੇ ਕੀ ਦੇਖਿਆ, ਜਦੋਂ ਉਹਨੂੰ ਕਬਜ਼ੇ ਨਹੀਂ ਮਿਲ ਰਿਹਾ, ਗੈਰ ਮਰੂਸੀ ਉਸ 'ਚ ਬੈਠਿਆ ਪਹਿਲਾਂ ਹੀ, ਉਹ ਤੋਂ ਕਬਜ਼ਾ ਨਹੀਂ ਲੈ ਸਕਦਾ ਉਹ ਅਦਾਲਤ ਦੇ ਆਰਡਰਾਂ ਤੋਂ ਬਗੈਰ।
ਹਾਂਜੀ ਹਾਂਜੀ, ਹੂੰ, ਠੀਕ ਆ,
ਉਹ ਤਾਂ ਸਿਰਫ ਮਾਲਕੀ ਮਾਲਕੀ ਚੇਂਜ ਕਰਾ ਲਈ ਉਹਨੇ।
ਠੀਕ ਹੈ ਜੀ।
ਖਰੀਦਦਾਰ ਨੂੰ ਤਾਂ ਹੀ ਤਾਂ ਕਹਿੰਦੇ ਵੀ ਖਰੀਦਦਾਰ ਨੂੰ ਪਹਿਲਾਂ ਦੇਖਣਾ ਚਾਹੀਦਾ ਵੀ ਮੈਨੂੰ ਕਬਜ਼ਾ ਮਿਲ ਰਿਹਾ, ਜੇ ਕਬਜ਼ਾ ਮਿਲ ਰਿਹਾ ਤਾਂ ਹੀ ਰਜਿਸਟਰੀ ਕਰਾਉਣੀ ਚਾਹੀਦੀ, ਨਹੀਂ ਰਜਿਸਟਰੀ ਨਹੀਂ ਕਰਾਉਣੀ ਚਾਹੀਦੀ। ਉਹ 'ਚ ਬੈਠਾ ਤਾਂ ਕੋਈ ਬੰਦਾ ਹੋਰ ਹੈ, ਇਹ ਤਾਂ ਕਬਜ਼ਾ ਉਹਨੇ ਤਸੱਲੀ ਕਰਨੀ ਚਾਹੀਦੀ ਹੈ ਨਾ ਖਰੀਦਦਾਰ ਨੂੰ ਪਹਿਲਾਂ।
ਹਾਂਜੀ ਹਾਂ, ਹਾਂ ਹਾਂ, ਬਿਲਕੁਲ ਬਿਲਕੁਲ ਜੀ ਜੀ,
ਮੁਸ਼ਤਰੀ ਹੁਸ਼ਿਆਰ ਬਾਸ਼, ਇਸੇ ਕਰਕੇ ਕਹਿੰਦੇ ਨੇ ਵੀ ਖਰੀਦਦਾਰ ਨੂੰ ਪਹਿਲਾਂ ਤਸੱਲੀ ਕਰਨੀ ਚਾਹੀਦੀ ਹੈ ਵੀ ਮੈਨੂੰ ਕਬਜ਼ਾ ਮਿਲੂਗਾ ਇੱਥੋਂ ਜ਼ਮੀਨ ਦਾ, ਬਾਕੀ ਕਬਜ਼ਾ ਇਸੇ ਬੰਦੇ ਦਾ ਜਿਹੜਾ ਵੇਚ ਰਿਹਾ। ਜੇ ਕਬਜ਼ਾ ਹੋਰ ਬੰਦੇ ਦਾ, ਆਪਾਂ ਨੂੰ ਜ਼ਮੀਨ ਹੀ ਨਹੀਂ ਖਰੀਦਣੀ ਚਾਹੀਦੀ।
ਠੀਕ ਹੈ ਜੀ,
ਲੜਾਈ 'ਚ ਆਪਾਂ ਜਦੋਂ ਪੈਸੇ ਲਾਉਣੇ ਨੇ ਆਪਾਂ ਪੂਰੇ, ਫਿਰ ਆਪਾਂ ਲੜਾਈ ਝਗੜਾ ਕਿਉਂ ਮੁੱਲ ਲਈਏ ਜੀ?
ਠੀਕ ਹੈ ਜੀ। ਸਰ, ਜਦੋਂ ਰਜਿਸਟਰੀ ਹੋ ਜਾਂਦੀ ਫਿਰ ਕਬਜ਼ੇ ਦਾ ਅਧਿਕਾਰ ਹੋ ਜਾਂਦਾ ਜੀ?
ਨਹੀਂ ਨਹੀਂ, ਦੇਖੋ ਜੇ ਉਹ 'ਚ ਹੋਰ ਬੰਦਾ ਬੈਠਿਆ ਫਿਰ ਕਬਜ਼ੇ ਦਾ ਅਧਿਕਾਰ ਨਹੀਂ ਹੁੰਦਾ ਹੈਗਾ,
ਹਾਂਜੀ ਹਾਂਜੀ, ਜੇ ਖੁਦ ਉਹੀ ਬੰਦਾ ਬੈਠੇ ਫੇਰ ਸਹੀ ਹੈ, ਫੇਰ ਨਹੀਂ ਕੋਈ ਦਿੱਕਤ ਆ,
ਫਿਰ ਸਹੀ ਹੈ, ਫਿਰ ਤਾਂ ਕੋਈ ਦਿੱਕਤ ਹੀ ਨਹੀਂ। ਜਦੋਂ ਉਹਨੇ ਵੇਚਤੀ ਫਿਰ ਤਾਂ ਉਹਦਾ ਜਿਹੜੀ ਕਬਜ਼ਾ ਉਹਨੇ ਦਾ ਛੱਡਣੀ ਪਊ ਨਾ ਉਸ ਬੰਦੇ ਨੂੰ।
ਉਹ ਇੰਤਕਾਲ ਮਤਲਬ ਆਟੋਮੈਟਿਕ ਹੋ ਹੀ ਜਾਊਗਾ ਤਾਂ।
ਹਾਂ ਹਾਂ ਹਾਂ, ਹੋ ਹੀ ਜਾਊਗਾ।
ਜੇ ਕੋਈ ਵਿਅਕਤੀ ਆਪਣੀ ਕਮਾਈ ਨਾਲ ਜ਼ਮੀਨ ਖਰੀਦਦਾ ਹੈ, ਉਸ ਵਿੱਚ ਉਸ ਦੀ ਔਲਾਦ ਦਾ ਹੀ ਹਿੱਸਾ ਬਣਦਾ ਜਾਂ ਨਹੀਂ?
ਇਹ ਉਹਦਾ ਹਿੱਸਾ ਤਾਂ ਬਣਦਾ ਹੈ ਦੇਖੋ ਔਲਾਦ ਦਾ, ਪਰੰਤੂ ਜੇ ਉਹ ਨਹੀਂ ਦੇਣਾ ਚਾਹੁੰਦਾ ਤਾਂ ਉਹ ਨਾਮ ਨਾ ਵੀ ਦੇਵੇ ਤਾਂ ਵੀ ਉਹਨੂੰ ਚੈਲੰਜ ਨਹੀਂ ਹੋ ਸਕਦਾ।
ਜੀ। ਅੱਛਾ, ਉਹਨੂੰ ਕੋਈ ਚੈਲੰਜ ਨਹੀਂ ਹੈਗਾ।
ਅਦਾਲਤ ਚੈਲੰਜ ਨਹੀਂ ਕਰ ਸਕਦੇ ਆਪਾਂ ਵੀ ਬੱਚੇ।
ਠੀਕ ਹੈ, ਜਿਵੇਂ ਆਪਾਂ
ਹਾਂ, ਜਿਹੜੀ ਦਾਦੇ ਵਾਲੀ ਹੈ ਉਹ 'ਚੋਂ ਤਾਂ ਆਪਾਂ ਚੈਲੰਜ ਕਰਕੇ ਹਿੱਸਾ ਲੈ ਲੈਂਦੇ ਹਾਂ ਜੀ।
ਹਾਂਜੀ ਹਾਂ,
ਇਹ ਜਿਹੜੀ ਖਰੀਦੀ ਹੋਈ ਹੈ ਉਹ ਜੇ ਥਰਡ ਪਾਰਟੀ ਨੂੰ ਕਿਸੇ ਨੂੰ ਵੀ ਦੇ ਜੇ, ਬੱਚੇ ਉਹ 'ਚ ਉਜਰ ਨਹੀਂ ਕਰ ਸਕਦੇ ਹੈਗੇ।
ਠੀਕ ਹੈ ਜੀ। ਇੱਕ ਬੰਦੇ ਨੇ ਹੋਰ ਸਵਾਲ ਦਾ ਜਵਾਬ ਕਰਿਆ ਸੀ, ਕਹਿੰਦਾ ਮੇਰੇ ਦਾਦੇ ਦੀ ਜ਼ਮੀਨ ਆ, ਮੇਰੀ ਮੰਮੀ ਨੂੰ ਮਿਲ ਜੂਗੀ?
ਹਾਂਜੀ, ਹਾਂ ਮਿਲ ਸਕਦੀ ਜੋ ਵਸੀਅਤ ਕਰ ਜਾਂਦਾ ਜੀ।
ਨਹੀਂ, ਉਹਦੇ ਪਹਿਲਾਂ ਜਦੋਂ ਦਾਦੇ ਦੀ ਜ਼ਮੀਨ ਡੈਡੀ ਦੇ ਨਾਲ ਚੜ੍ਹ ਗਈ ਜੀ।
ਹਾਂ, ਡੈਡੀ ਦੇ ਨਾਂ ਚੜ੍ਹ ਗਈ, ਠੀਕ ਹੈ।
ਹਾਂ, ਉਹਦਾ ਫਿਰ ਵਿਰਾਸਤ ਵਾਲੀ ਹੋ ਗਈ ਨਾ ਜੀ, ਵਿਰਾਸਤ ਉਦੋਂ ਬਾਅਦ ਉਹਦੀ ਮੰਮੀ ਦੇ ਨਾਲ ਆਟੋਮੈਟਿਕ ਆ, ਉਹ ਬਰਾਬਰ ਹਿੱਸੇਦਾਰ ਹੋ ਗਏ।
ਜਦੋਂ ਉਹਦੀ ਮੰਮੀ ਤੇ ਉਹਦੇ ਬੱਚੇ ਜਿੰਨੇ ਹੈਗੇ ਨੇ, ਬਾਪ ਦੇ ਵਾਲੀ ਜ਼ਮੀਨ ਤਾਂ ਉਹਨਾਂ ਸਾਰਿਆਂ ਨੂੰ ਜਾਊਗੀ ਜਾਊਗੀ ਨਾ ਜੀ।
ਹਾਂ ਹਾਂਜੀ ਹਾਂਜੀ ਹਾਂ, ਜੇ ਉਹਦੇ ਡੈਡੀ ਨੇ ਸਪੈਸ਼ਲ ਖਰੀਦੀ ਹੋਵੇ ਫਿਰ ਉਹਦੀ ਮਰਜ਼ੀ ਆ ਜਿਵੇਂ ਆਪਾਂ।
ਉਹ ਤਾਂ ਜਾਊਗੀ ਜਾਊਗੀ। ਹਾਂ, ਮਰਜ਼ੀ ਤਾਂ ਜਾਣੀ ਕਿ ਚਾਹੇ ਉਹਨੇ ਖਰੀਦੀ ਹੈ ਚਾਹੇ ਦਾਦੇ ਵਾਲੀ ਹੈ, ਵਸੀਅਤ ਤਾਂ ਉਹ ਜਿਹਦੇ ਨਾਲ ਕਰ ਗਿਆ ਕਿਹਨਾਂ ਦਾ ਇੰਤਕਾਲ ਉਹਦੇ ਨਾਲ ਹੋਊਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਉਜਰ ਕਰਕੇ ਅਦਾਲਤਾਂ ਰਾਹੀਂ ਜਾਣੀ ਕਿ ਅਗਲਾ ਜ਼ਮੀਨ ਲੈ ਸਕਦਾ।
ਹਾਂਜੀ ਹਾਂ, ਲੈ ਸਕਦੇ। ਅਰੇ ਦੱਸੋ ਜੀ।
ਜਿਹੜੀ ਪੰਜਾਬ ਸਰਕਾਰ ਦੇ ਨਾਲ ਬੋਲਦੀ ਹੈ ਤੇ ਖਾਨਾ ਕਾਸਤ 'ਚ ਬਸਿੰਦਗਾਨ ਦੇ ਹੈ।
ਹਾਂਜੀ।
ਬਸਿੰਦਗਾਨ ਦੇ ਦਾ ਮਤਲਬ ਹੈ ਜਿਹੜੇ ਇਸ 'ਚ ਵਸ ਰਹੇ ਨੇ ਤੇ ਜਿਨ੍ਹਾਂ ਦੇ ਮਕਾਨ ਨੇ ਉਹਨਾਂ ਦਾ ਕਬਜ਼ਾ ਹੈ।
ਅੱਛਾ ਜੀ।
ਉਹ ਕਬਜ਼ੇ ਦੇ ਆਧਾਰ ਤੇ ਸਰਕਾਰ ਵੱਲੋਂ ਜਿਹੜੀ ਹੁਣ ਸਕੀਮ ਚੱਲ ਰਹੀ ਹੈ ਉਹਦੇ ਮੁਤਾਬਕ ਕਬਜ਼ਿਆਂ ਦੀ ਮਾਲਕੀਆਂ ਬਣ ਜਾਣਗੀਆਂ, ਪਰ ਉਹਨੂੰ ਹਲੇ ਟਾਈਮ ਦਾ ਕੋਈ ਲਿਮਟ ਨਹੀਂ ਵੀ ਕਿੰਨਾ ਲੱਗਣਾ ਸਰਕਾਰ ਦੇ ਕੰਮਾਂ ਦਾ, ਠੀਕ ਹੈ ਨਾ।
ਠੀਕ ਹੈ ਜੀ। ਹਾਂ ਜੀ ਹਾਂ।
ਪਰ ਇਹ ਸਕੀਮ ਚੱਲ ਰਹੀ ਹੈ, ਹਰਿਆਣੇ 'ਚ ਤਾਂ ਇਹ ਬਣ ਗਈ, ਹਾਂ ਪੰਜਾਬ 'ਚ ਵੀ ਚੱਲ ਰਹੀ ਹੈ ਸਕੀਮ ਇਹ।
ਅੱਛਾ ਜੀ। ਠੀਕ ਹੈ ਜੀ।
ਉਹ ਕਬਜ਼ੇ ਮੁਤਾਬਕ ਮਾਲਕੀਆਂ ਬਣ ਜਾਣਗੀਆਂ, ਚਾਹੇ ਮਾਲਕੀ ਉਹ ਪੰਜਾਬ ਸਰਕਾਰ ਦੀ ਹੀ ਸੀ ਤਾਂ ਵੀ ਮਾਲਕੀ ਉਹਨਾਂ ਦੀ ਬਣ ਜਾਣਗੀਆਂ ਜਿਹੜੇ ਬੰਦੇ ਉਸ 'ਚ ਜ਼ਮੀਨ 'ਚ ਬੈਠੇ ਨੇ।
ਅੱਛਾ, ਠੀਕ ਹੈ ਜੀ। ਇੱਕ ਜਮਾਬੰਦੀ ਦੇ ਖਾਨਾ ਕਾਸਤ ਵਿੱਚ ਅਲਾਟੀ ਲਿਖਿਆ ਆ ਰਿਹਾ ਜੀ, ਉਹ ਜ਼ਮੀਨ ਪੱਕਾ ਅਲਾਟ ਹੋਈ ਆ ਜਾਂ ਮਾਲਕੀ ਸਾਮਲਾਟ ਦੇ ਰਹੀ ਆ ਉਹ?
ਹਾਂਜੀ ਹਾਂਜੀ। ਨਹੀਂ, ਉਹ ਜਿਹੜੀ ਅਲਾਟੀ ਹੈ ਨਾ ਜੀ, ਅਲਾਟੀ ਨੂੰ ਜਦੋਂ ਅਲਾਟ ਹੋ ਗਈ ਜ਼ਮੀਨ, ਉਹ ਮਾਲਕ ਬਣ ਗਿਆ ਜ਼ਮੀਨ ਦਾ ਜੀ ਜਦੋਂ ਅਲਾਟ ਹੋ ਗਈ।
ਅੱਛਾ ਜੀ।
ਹਾਂ, ਉਹ ਪੱਕਾ ਮਾਲਕ ਹੈ ਨਾ ਜਿਹਨੂੰ ਅਲਾਟ ਹੋ ਗਈ ਜ਼ਮੀਨ ਜੀ।
ਠੀਕ ਆ। ਠੀਕ ਹੈ ਜੀ। ਇੱਕ ਮੇਰਾ ਇੰਤਕਾਲ ਫ਼ਰਦ ਵਿੱਚ ਪੇਸ਼ ਕੀਤਾ ਆ ਰਿਹਾ ਹੈ ਪਿਛਲੇ 49 ਦਿਨਾਂ ਤੋਂ, ਇਹਨੂੰ ਠੀਕ ਕਿਵੇਂ ਕਰਵਾ ਸਕਦੇ ਹਾਂ?
ਕੀ ਕੀ ਆ ਰਿਹਾ?
ਵੀ ਇੰਤਕਾਲ ਫ਼ਰਦ ਦੇ ਵਿੱਚ ਪੇਸ਼ ਕੀਤਾ।
ਹਾਂ, ਪੇਸ਼ ਕੀਤਾ ਉਹ ਜਿਹੜੀ ਕਾਨੂੰਗੋ ਦੇ ਮੁਕਾਬਲੇ ਤੋਂ ਬਾਅਦ ਜੀ, ਜਾਣੀ ਕਿ ਤਹਿਸੀਲਦਾਰ ਦੇ ਸਾਈਨਾਂ ਤੋਂ ਬਾਅਦ ਹੀ ਇੰਤਕਾਲ ਮਨਜ਼ੂਰ ਦਾ ਸ਼ਬਦ ਆਊਗਾ ਜੀ।
ਠੀਕ ਹੈ ਜੀ।
ਉਹ ਹਲੇ ਉੱਥੇ ਗੁੱਠਾ ਨਹੀਂ ਲਾਇਆ ਹੋਣਾ, ਇੰਤਕਾਲ ਤਾਂ ਹੋ ਗਿਆ ਹੋਣਾ ਜੀ। ਕਈ ਵਾਰੀ ਗੁੱਠਾ ਨਹੀਂ ਲੱਗਦਾ, ਕਾਨੂੰਗੋ ਦਾ ਨਹੀਂ ਲੱਗਦਾ।
ਠੀਕ
ਜਿੰਨਾ ਚਿਰ ਕਾਨੂੰਗੋ ਦਾ ਗੁੱਠਾ ਨਹੀਂ ਲੱਗਦਾ ਓਨਾ ਚਿਰ ਤਹਿਸੀਲਦਾਰ ਦਾ ਗੁੱਠਾ ਲੱਗ ਕੇ ਗਾਹਾਂ ਇੰਤਕਾਲ ਨਹੀਂ ਪੈਂਦਾ ਜੀ।
ਠੀਕ ਠੀਕ ਹੈ ਜੀ, ਉਹ ਮਤਲਬ ਪੈਂਡਿੰਗ ਪ੍ਰੋਸੈਸ ਰਹਿ ਜਾਂਦਾ ਜੀ।
ਹਾਂ, ਪੈਂਡਿੰਗ ਪ੍ਰੋਸੈਸ ਰਹਿ ਜਾਂਦਾ। ਹਾਂ,
60 ਸਾਲ ਤੋਂ ਕਬਜ਼ੇ ਵਾਲੀ ਥਾਂ ਉੱਤੇ ਘਰ ਪਾਇਆ ਹੋਇਆ, ਰਜਿਸਟਰੀ ਨਹੀਂ ਹੋਈ, ਉਸ ਦੇ ਪਹਿਲੇ ਵਾਲੇ ਮਾਲਕ ਨਹੀਂ ਹਨ।
ਪਹਿਲੇ ਵਾਲੇ ਮਾਲਕ ਨਹੀਂ ਹੈਗੇ ਤਾਂ ਮਾਲਕੀ ਤਾਂ ਉਹਨਾਂ ਦੀ ਰਹੂਗੀ। ਆਪਾਂ ਜਿੰਨਾ ਚਿਰ ਉਹਦੇ ਵਾਰਸਾਂ ਦੇ ਨਾਂ ਇੰਤਕਾਲ ਨਹੀਂ ਕਰਾਉਂਦੇ, ਜਿਹੜੇ ਵੀ ਵਾਰਸ ਨੇ, ਉਹਨਾਂ ਚਿਰ ਮਾਲਕੀ ਤਾਂ ਉਹਨਾਂ ਦੀ ਰਹੂਗੀ ਰਹੂਗੀ ਨਾ ਜੀ,
ਠੀਕ ਹੈ ਜੀ। ਠੀਕ ਹੈ, ਮਤਲਬ ਜਿਹੜੇ ਬੰਦੇ ਪਹਿਲਾਂ ਤੇ ਮਾਲਕ ਉਹ ਉਹਨਾਂ ਦੀ ਰਹੂਗੀ ਜੀ।
ਉਹਨਾਂ ਦੀ ਰਹੂਗੀ। ਹਾਂ, ਮਾਲਕੀ ਆਪਣੇ ਨਾਂ ਨਹੀਂ ਹੋ ਸਕਦੀ ਉਹ, ਜਿੰਨਾ ਚਿਰ ਆਪਾਂ ਨੂੰ ਕੋਈ ਰਜਿਸਟਰੀ ਨਹੀਂ ਹੁੰਦੀ ਹੈਗੀ, ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਹੈਗੀ, ਉਹਨਾਂ ਚਿਰ ਆਪਣਾ ਮਾਲਕ ਨਹੀਂ ਬਣ ਸਕਦੇ।
ਠੀਕ ਆ। ਹਾਂ ਜੀ। ਠੀਕ ਹੈ ਜੀ।
ਵਾਪਸ ਨਹੀਂ ਨਾ ਆਪਾਂ ਲੈ ਸਕਦੇ ਜਿਹੜਾ ਹੁਣ ਜਦੋਂ ਆਪਾਂ ਨੇ ਕਿਰਾ ਤਬਾਦਲਾ ਕਰਕੇ ਉਸ ਜ਼ਮੀਨ ਦੇ ਆਪ 'ਚ ਵਟਾਂਦਰਾ ਕਰ ਲਿਆ, ਚਾਹੇ ਖੇਵਟ ਸਾਂਝੀ ਹੀ ਸੀ, ਠੀਕ ਹੈ ਨਾ, ਜਦੋਂ ਕਰ ਲਿਆ ਕਬਜ਼ਾ ਉਹਦਾ, ਵਾਪਸ ਆਪਾਂ ਕਿਵੇਂ ਲਵਾਂਗੇ?
ਹਾਂਜੀ। ਠੀਕ ਹੈ ਜੀ। ਹੂੰ ਹੂੰ।
ਸਹਿਮਤੀ ਨਾਲ ਤਾਂ ਹੋ ਸਕਦਾ ਸਭ ਕੁਝ, ਸਹਿਮਤੀ ਤੋਂ ਬਗੈਰ ਨਹੀਂ ਨਾ ਹੁੰਦਾ ਜੀ।
ਠੀਕ ਹੈ ਜੀ। ਤੇ ਉਹ ਨਹੀਂ ਕੋਈ ਹੱਲ ਹੈਗਾ ਜੀ।
ਹਾਂ, ਉਹ ਕੋਈ ਗੱਲ ਨਹੀਂ।
ਕੀ ਬਿਆਨੇ ਦੀ ਤਰੀਕ ਵੱਧ ਸਕਦੀ ਹੈ ਜੇ ਬਿਆਨਾਂ ਦੀ ਤਰੀਕ ਨੇੜੇ ਹੋਵੇ ਅਤੇ 4000 ਦਾ ਸਟਾਂਪ ਬਿਨਾਂ ਰਜਿਸਟਰ ਕਰਵਾਏ ਤਹਿਸੀਲ ਵਿੱਚ ਮਨਜ਼ੂਰ ਹੁੰਦਾ ਜਾਂ ਨਹੀਂ?
ਬਿਆਨੇ ਦੀ ਡੇਟ ਤਾਂ ਆਪਾਂ ਜਦ ਮਰਜ਼ੀ ਵਧਾ ਲਓ ਜੀ, ਦੋਏ ਤਰ੍ਹਾਂ ਸਹਿਮਤ ਚਾਹੀਦੀਆਂ ਨੇ।
ਠੀਕ ਹੈ ਜੀ।
ਜੇ ਦੋਏ ਤਰ੍ਹਾਂ ਸਹਿਮਤ ਨਹੀਂ ਹੈਗੀ, ਫਿਰ ਤਾਂ ਡੇਟ ਵਧਣੀ ਨਹੀਂ ਜੀ।
ਠੀਕ ਹੈ ਜੀ।
ਫਿਰ ਤਾਂ ਅਗਲਾ ਜਿਹੜੇ ਬੰਦੇ ਨੇ ਬਿਆਨਾ ਕੀਤਾ, ਤੁਹਾਡੇ ਲਈ ਪੈਸੇ ਨਹੀਂ ਤਿਆਰ ਹੋਏ, ਤੁਸੀਂ ਕਹਿੰਦੇ ਹੋ ਵੀ ਡੇਟ ਵਧਾ ਦੇ ਉਹ ਤਾਂ ਜੇ ਸਹਿਮਤ ਹੈ ਤਾਂ ਡੇਟ ਵੱਧ ਜੂਗੀ, ਜੇ ਨਹੀਂ ਸਹਿਮਤ ਉਹ ਆਪਦੀ ਹਾਜ਼ਰੀ ਲਵਾ ਲੂਗਾ ਜੀ।
ਠੀਕ ਆ।
ਤੁਹਾਡਾ ਬਿਆਨਾ ਜ਼ਬਤ ਹੋ ਜੂਗਾ ਜੀ।
ਠੀਕ ਹੈ ਜੀ। ਫ਼ਰਦ ਬਦਰ ਤੋਂ ਬਾਅਦ ਇੰਤਕਾਲ ਕਰਵਾਉਣਾ ਕੋਈ ਜ਼ਰੂਰੀ ਹੈ ਕਿ ਨਹੀਂ ਜੀ?
ਫ਼ਰਦ ਬਦਰ ਜਦੋਂ ਹੋ ਗਈ, ਉਹਦਾ ਰਿਕਾਰਡ ਦੀ ਦਰੁਸਤੀ ਵਾਸਤੇ ਹੈ ਨਾ ਫ਼ਰਦ ਬਦਰ ਜੀ, ਇੰਤਕਾਲ ਤਾਂ ਉਹਦਾ ਹੁੰਦਾ ਹੀ ਨਹੀਂ ਜੀ।
ਠੀਕ ਹੈ ਜੀ।
ਜਦੋਂ ਫ਼ਰਦ ਬਦਰ ਮਨਜ਼ੂਰ ਹੋ ਗਈ ਤਾਂ ਇੰਤਕਾਲ ਦੀ ਲੋੜ ਨਹੀਂ ਹੈ, ਉਹ ਤਾਂ ਫ਼ਰਦ ਬਦਰ ਰਾਹੀਂ ਦਰੁਸਤੀ ਹੋਊਗੀ।
ਠੀਕ ਹੈ।
ਜਿਹੜੀ ਕੋਈ ਕਲੈਰੀਕਲ ਮਿਸਟੇਕ ਹੈ ਨਾ, ਉਹਦੇ ਵਾਸਤੇ ਫ਼ਰਦ ਬਦਰ ਹੁੰਦੀ ਹੈ।
ਠੀਕ ਹੈ ਜੀ।
ਸਾਥੋਂ ਲਿਖਦੇ ਹੋਏ ਜਾਣੀ ਕਿ ਇੱਕ ਦਾ ਸਾਤਾ ਪੈ ਗਿਆ
ਹੂੰ ਹੂੰ ਹੂੰ
ਜਾਂ ਤੀਏ ਦੀ ਥਾਂ ਤੇ ਆਠਾ ਪੈ ਗਿਆ, ਕਈ ਵਾਰੀ ਗਲਤੀ ਨਾਲ ਹੋ ਜਾਂਦੇ ਨੇ।
ਹਾਂਜੀ ਹਾਂ।
ਉਹਨਾਂ ਦੀ ਦਰੁਸਤੀ ਹੁੰਦੀ ਹੈ ਫ਼ਰਦ ਬਦਰ, ਜਾਣੀ ਕਿ ਜਿਹੜੀ ਅਸਲੀ ਚੀਜ਼ ਤੋਂ ਸਾਥੋਂ ਕੋਈ ਗਲਤ ਸ਼ਬਦ ਪੈ ਗਿਆ, ਉਹਨੂੰ ਦਰੁਸਤ ਕਰਨ ਵਾਸਤੇ ਹੀ ਫ਼ਰਦ ਬਦਰ ਹੁੰਦੀ ਹੈ, ਉਹਦੇ ਇੰਤਕਾਲ ਦੀ ਲੋੜ
ਇੰਤਕਾਲ ਦੀ ਜ਼ਰੂਰਤ ਨਹੀਂ ਹੈ ਕੋਈ ਆਪਾਂ ਨੂੰ।
ਕੁੱਲ ਜ਼ਮੀਨ ਤਾਂ ਪੰਜਾਬ ਸਰਕਾਰ ਦੀ ਜ਼ਮੀਨ ਆ ਗਈ ਨਾ ਜੀ।
ਠੀਕ।
ਪੰਜਾਬ ਸਰਕਾਰ ਦੀ ਆ ਗਈ। ਇਹ ਐਸਸੀ ਬੰਦਿਆਂ ਨੂੰ, ਹਰੀਜਨ ਸੁਸਾਇਟੀ ਵਾਲਿਆਂ ਨੂੰ, ਜਾਣੀ ਕਿ ਪਿੰਡਾਂ 'ਚ ਸੁਸਾਇਟੀਆਂ ਬਣਾਤੀਆਂ ਸੀ, ਉਹ ਸੁਸਾਇਟੀ ਦੇ ਮੈਂਬਰ ਬਣਾਤੇ ਸੀ, ਉਹਨਾਂ ਨੂੰ ਜ਼ਮੀਨ ਵਾਹੁਣ ਬੀਜਣ ਵਾਸਤੇ ਦਿੱਤੀਆਂ ਹੋਈਆਂ ਸੀ।
ਹਾਂਜੀ, ਠੀਕ ਹੈ ਜੀ।
ਉਹ ਤਾਂ ਜੇ ਹੁਣ ਜਿਹੜੇ ਹਰੀਜਨ ਸੁਸਾਇਟੀ ਨੂੰ ਦਿੱਤੇ ਹੁਣ ਉਹਨਾਂ ਦੀ ਗਰਦੌਰੀ, ਉਹ ਤਾਂ ਗਰਦੌਰੀ ਉਹਨਾਂ ਦੀ ਰਹੂਗੀ, ਉਹ 'ਚ ਤਾਂ ਕੋਈ ਦੂਆ ਬੰਦਾ ਦਖਲਅੰਦਾਜ਼ੀ ਨਹੀਂ ਨਾ ਕਰ ਸਕਦਾ।
ਠੀਕ ਹੈ ਸਰ।